ਦੋਸਤੋ, ਇੱਕ ਸ਼ਾਰਟ ਵੀਡੀਓ ਕਵਰ ਕਰਦੇ ਪਏ ਆ, ਪਿੰਡ ਘੜਕੇ ਪਹੁੰਚੇ ਆ ਪ੍ਰਦੀਪ ਵੀਰ ਦੇ ਘਰ। ਤਿੰਨ ਪਸ਼ੂ ਵਿਕਾਊ ਆ, ਇੱਕ ਥਾਰ ਪਾਰਕਰ ਦੇ ਵਿੱਚ ਕ੍ਰਾਸ ਬਰੀਡ ਜਿਹੜੀ ਤੁਹਾਨੂੰ ਵੈੜ ਦਿਖਾ ਰਹੇ ਆ। ਪ੍ਰਦੀਪ, ਸੂਆ ਕਿੰਨਵਾਂ ਵੀਰੇ?
ਇਹ ਸੰਧੂ ਸਾਹਿਬ ਦੂਜਾ ਸੂਆ ਸੂਈ ਵੱਛੀ।
ਤੇ ਮਗਰ ਇਹਦੇ ਕੀ ਵੱਛਾ?
ਇਹਦੇ ਮਗਰ ਵੱਛੀ ਆ ਜੀ।
ਮਗਰ ਵੀ ਵੱਛੀ ਆ।
ਹਾਂਜੀ।
ਅੱਜ ਦਿਨ ਵੀ ਤੁਸੀਂ ਦੱਸਿਆ ਵੀ ਤਿੰਨ ਕੀ ਹੋਏ ਆ?
ਹਾਂ, ਪਰਸੋਂ ਦੀ ਸੂਈ ਸੰਧੂ ਸਾਹਿਬ।
ਲਓ ਵੀ ਦਿਨ ਵੀ ਥੋੜੇ ਬੌਲੇ ਚ ਹੀ ਆ ਫਿਰ ਤੇ।
ਬੌਲੇ ਨੌ ਦਸ ਕਿਲੋ ਬੌਲਾ ਹੋਊ ਸੰਧੂ ਸਾਹਿਬ।
ਚਵਾਈ ਚਵੂਈ ਦੀ ਚੰਗੀ ਆ?
ਮਾਣਾ ਇੱਕ ਨੰਬਰ ਤੇ, ਭੂਰ ਨਹੀਂ ਛੱਟਾ ਥਾਨੀ ਘੱਟ ਕੋਈ।
ਲਓ ਵੀ ਕੋਈ ਭੂਰ ਨਹੀਂ, ਕੋਈ ਛੱਟਾ ਨਹੀਂਗਾ। ਬਾਕੀ ਚਵਾਈ ਚਵੂਈ ਜਿਹੜੀ ਦੋਸਤੋ ਬਿਲਕੁਲ ਇੱਕ ਨੰਬਰ ਨਿਕਲੀ ਆ, ਠੀਕ ਆ। ਬਾਕੀ ਹਾਈਟ ਕੱਦ ਬਹੁਤ ਸੋਹਣਾ, ਲੇਵੇ ਅਡਰ ਦੀ ਕਮਾਲ, ਬਾਕੀ ਮੁੱਠੀ ਮੁੱਠੀ ਥਣ ਲੱਗਾ ਕਰਮਾਂ ਵਾਲੀ ਨੂੰ, ਠੀਕ ਆ ਜੀ। ਮੁੱਲ ਵੀ ਬਹੁਤ ਜ਼ਿਆਦਾ ਜਾਇਜ਼। ਵੀਰ ਪ੍ਰਦੀਪ, ਪਹੁੰਚ ਕਿੰਨੇ ਦੀ?
ਇਹ ਬਤਾਲੀ ਹਜ਼ਾਰ ਚ ਕੀਤੀ ਸੰਧੂ ਸਾਹਿਬ।
ਲਓ ਜੀ, ਬਤਾਲੀ ਹਜ਼ਾਰ ਦੀ ਦੋਸਤੋ ਪਹੁੰਚ ਅੱਜ ਸੌ ਕਿਲੋਮੀਟਰ ਤੱਕ। ਸੋ ਨੌ ਦਸ ਕਿਲੋ ਇਸ ਵਕਤ ਬੌਲਾ ਤਿੰਨਾਂ ਦਿਨਾਂ ਦੀ ਸੂਈ ਦੇ ਥੱਲੇ, ਵੱਛੀ ਮਗਰ ਆ। ਸੋ ਕਰ ਲਿਓ ਕੰਟੈਕਟ, ਚਵਾਈ ਇੱਕ ਨੰਬਰ, ਬਾਕੀ ਰੰਗ ਰੁੰਗ ਬਹੁਤ ਸੋਹਣਾ ਕਰਮਾਂ ਵਾਲੀ ਦਾ, ਠੀਕ ਆ ਜੀ, ਬਹੁਤ ਵਧੀਆ। ਸੋ ਬਤਾਲੀ ਹਜ਼ਾਰ ਦੇ ਵਿੱਚ ਸੌ ਕਿਲੋਮੀਟਰ ਤੱਕ ਪਹੁੰਚ ਹੋ ਜਾਊਗੀ। ਆ ਬੱਚਾ ਵੀ ਤੁਹਾਨੂੰ ਦਿਖਾ ਦਈਏ ਨਾਲ, ਇਹ ਮਗਰ ਦੇ ਵੱਛੀ ਆ ਫੀਮੇਲ। ਹਾਂ ਠੀਕ ਆ ਪ੍ਰਦੀਪ, ਲੈ ਚਲੋ ਵੀਰ।